ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਆ ਗਈ ਪੱਟੀ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਵੀਰ ਹਰਾਂ ਕੋਲੇ ਸੱਜਣੋ ਪਸ਼ੂ ਆਉਂਦੇ ਆ ਤੇ ਹੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਦੋ ਐਨੀਮਲ ਆ ਸੱਜਣੋ, ਇੱਕ ਸੂਈ ਸਵਾਈ ਤਾਜੀ ਮੱਝ ਤੇ ਇੱਕ ਸੱਜਣੋ ਚੰਗੇ ਦੁੱਧ ਵਾਲੀ, ਚੰਗੇ ਪਿੱਠ ਪੁੜੇ ਵਾਲੀ, ਤਿਆਰ ਲੋਡ ਤੇ ਸੂਣ ਨੂੰ। ਸੂਈ ਤੋਂ ਸ਼ੁਰੂ ਕਰਦੇ ਆ। ਪਸ਼ੂ ਕੋਈ ਵੀ ਪਸੰਦ ਆਉਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਸੂਈ ਮੈਂਹ ਦੇ ਮਗਰ ਸੱਜਣੋ ਨੋਟ ਕਰ ਲਿਓ, ਕੱਟੀ ਨੂੰ ਜਨਮ ਦਿੱਤਾ ਇਹਨੇ ਕਰਮ ਵਾਲੀ ਨੇ, ਕੱਟੀ ਵੀ ਚੰਗੇ ਕਿਸੇ ਟੀਕੇ ਦੀ ਲੱਗਦੀ ਆ। ਬਾਕੀ ਵੀਰ ਨਾਲ ਕਰਦੇ ਆ ਗੱਲਬਾਤ, ਆਜੋ ਲਈਏ ਜਾਣਕਾਰੀ ਤੇ ਨਾਲੇ ਰੇਟ ਪੁੱਛੀਏ, ਨਾਲੇ ਚਲਾ ਚਲੂ ਕੇ ਵੇਨੇ ਆਪਾਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੇ?
ਵਧੀਆ ਮੇਰਾ ਵੀਰੇ, ਤੂੰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਨਾ ਮੇਰੇ ਭਰਾ ਦਾ
ਨਾਮ ਹੀਰਾ ਸਿੰਘ।
ਹੀਰਾ ਸਿੰਘ,
ਹਾਂਜੀ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਆ ਗਿਆ ਸ਼੍ਰੀ ਤਰਨਤਾਰਨ ਸਾਹਿਬ ਆਪਾਂ ਨੂੰ ਹਨਾ।
ਹਾਂਜੀ ਹਾਂਜੀ।
ਤੇ ਨੰਬਰ?
ਨੰਬਰ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ, ਇੱਕ ਨੜਿਨਵੇਂ ਇੱਕ ਅਠਤਾਲੀ ਨੜਿਨਵੇਂ ਇੱਕ ਪੈਂਤੀ।
ਹਾਂਜੀ ਠੀਕ ਆ, ਇਹ ਦੋ ਨੰਬਰ ਆ।
ਹਾਂਜੀ
ਤੇ ਵੀਰੇ ਜਿਹੜੀ ਆਪਣੀ ਸੂਈ ਮੈਂਹ ਆ, ਇਹਦਾ ਕਿਹੜਾ ਸੂਆ ਸੂਈ?
ਹਾਂਜੀ। ਇਹ ਜੀ ਕੱਲ ਸਵੇਰ ਸੂਈ ਆ ਤੇ ਇਹਦੇ ਕੋਲ ਹੁਣ ਮਤਲਬ ਕੋਈ ਸੱਤ ਕਿਲੋ ਬੋਲਾ ਹੋਊਗਾ, ਜਿੰਨਾ ਮਤਲਬ ਜੈਨੂਅਨ ਹੈਗਾ ਵਾ ਵੀ ਆਪਾਂ ਆਖੀ ਜਾਈਏ ਵੀ ਦਸ ਹੋਊਗਾ, ਜਿੰਨਾ ਹੈ ਚੋਣ ਵਾਲਾ।
ਠੀਕ ਆ, ਠੀਕ ਆ, ਹਾਂ ਹਾਂਜੀ, ਸੱਤ ਕਿਲੋ ਬੌਲਾ, ਕੱਲ ਦੀ ਸੂਈ ਆ, ਮਗਰ ਕੱਟੀ, ਸੂਆ ਕਿਹੜਾ ਸੂਪੀ?
ਹਾਂਜੀ, ਤੇ ਮਗਰ ਕੱਟੀ। ਹਾਂਜੀ, ਸੂਆ ਵਰਗੀ ਤੀਸਰਾ, ਨਾ ਇਹ ਦੂਸਰਾ ਤੇ ਨਾ ਇਹ ਚੌਥਾ, ਤੀਸਰਾ ਸੂਆ।
ਠੀਕ ਆ, ਤੀਜਾ ਪ੍ਰੋਪਰ ਸੂਈ ਆਪਾਂ ਨੂੰ ਪਤਾ, ਨਵੀਂ ਮੈਂਹ ਜਮਾਂ ਹੀ, ਤੇ ਚੋਣ ਚਾਨ ਤਾਂ ਬਹੁਤ ਚੰਗੀ।
ਹਾਂਜੀ ਹਾਂਜੀ ਹਾਂਜੀ। ਚੋਣ ਨੰਬਰ ਇੱਕ ਨੰਬਰ ਦੀ ਆ, ਕੋਈ ਭੂਰ ਛਟਾ ਨਹੀਂਗਾ, ਐ ਪੋਲੀ ਆ ਪੂਰੀ।
ਹਾਂਜੀ ਹਾਂ, ਥਣ ਬਹੁਤ ਕੰਮ ਦਾ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਪਿਛਲੇ ਸੂਏ ਕਿੰਨਾ ਕੁ ਦੁੱਧ ਇਹਦੇ ਮਾਲਕਾਂ ਨੇ ਚੋਇਆ ਪੁੱਛਿਆ?
ਪਿਛਲੇ ਸੂਏ ਤੇ ਉਹ ਤਾਂ ਕਹਿੰਦੇ ਸੀ ਬਾਰਾਂ ਤੇਰਾਂ ਕਿਲੋ, ਆਪਾਂ ਨੂੰ ਪਤਾ ਨਹੀਂਗਾ ਵੀ ਆਪਾਂ ਤਾਂ ਅੱਗੋਂ ਲੈ ਕੇ ਆਉਣੇ ਆ, ਇਹ ਆਪਣੀ ਸਾਂਭ ਤੇ ਆ ਡਿਪੈਂਡ ਕਰਦਾ।
ਦਸ ਕਿਲੋ ਦਾ ਖੁੱਲਾ ਦੁੱਧ ਪੈ ਜੂ, ਦੇ ਜਾਊਗੀ, ਗਰਮੀ ਵੀ ਆ ਭਾਵੇਂ, ਕਿਉਂਕਿ ਕੱਦ ਕੁੱਦ ਚੰਗਾ ਹਨਾ, ਚਮੜੀ ਵਧੀਆ ਦੀ ਆ।
ਦਸ ਕਿਲੋ ਤਾਂ ਨਾਰਮਲ ਦੇਈ ਜਾਊਗੀ ਨਾ। ਹਾਂਜੀ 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 ਹਾਂਜੀ।
ਤੇ ਮੇਰਾ ਭਰਾ ਕੱਢੀ ਖਾਂ ਬਾਹਰ, ਇਹਦੀ ਤੋਰ ਕਰਾਈਏ। ਚੱਲ ਲਓ ਵੀ ਸੱਜਣੋ, ਸੱਤ ਕਿਲੋ ਵੀਰ ਕਹਿੰਦਾ ਵੀ ਬੋਲਾ, ਆਪਾਂ ਦਸ ਨਹੀਂ ਕਹਿੰਦੇ। ਕੱਲ ਦੀ ਸੂਈ, ਕੱਟੀ ਮਗਰ ਆ, ਜਮਾ ਹੀ ਹਾਜ਼ਰ ਹੈ।
ਅੱਠ ਵੀ ਹੋ ਸਕਦਾ ਵਾ, ਅੱਠ ਕਿਲੋ ਵੀ ਹੋ ਸਕਦਾ ਵਾ।
ਠੀਕ ਆ।
ਹਾਂਜੀ।
ਤੇ ਬਾਕੀ ਸੱਜਣੋ ਸਰੀਰਕ ਢਾਂਚਾ ਸੋਹਣਾ ਤੇ ਲੇਵੇ ਭਾਂਡੇ ਦੀ ਚੰਗੀ ਆ, ਥਣ ਬਹੁਤ ਕੰਮ ਦਾ ਲੱਗਾ ਹੋਇਆ, ਇਹ ਨੋਟ ਕਰ ਲਿਓ, ਕਿਉਂਕਿ ਚਵਾਈ ਬਹੁਤ ਸੋਹਣੀ ਹੋਊਗੀ ਮੱਝ ਦੀ। ਤੇ ਬਾਕੀ ਟਾਈਮ ਟੂਮ ਬਾਈ ਕਹਿੰਦਾ ਵੀ ਸਾਰੀ ਵਿਹਲੀ ਕਰਤੀ ਸੀ ਆਪਾਂ ਸੁਬਾਹ, ਕੋਈ ਐ ਨਹੀਂ ਵੀ ਇਹ ਛੱਡੀ ਆ। ਬਾਕੀ ਜੇ ਸੱਜਣੋ ਛੱਡੀ ਹੋਵੇ ਤਾਂ ਪਸ਼ੂ ਥਣਾਂ 'ਚ ਆ ਜਾਂਦਾ। ਤੇ ਟਾਈਮ ਵੀ ਨੋਟ ਕਰ ਲਿਓ, ਮੈਂ ਤੁਹਾਨੂੰ ਮੋਬਾਇਲ 'ਤੇ ਹੀ ਵਿਖਾਊਂਗਾ, ਕਿਉਂਕਿ ਮੂੰਹ ਨਾਲ ਦੱਸੇ ਦੀ ਗੱਲ ਹੋਰ ਆ।
ਹੋ ਜਾ ਪੁੱਤ ਗਾਂਹ ਓਏ। ਵੀਰੇ ਟਾਈਮ ਵਿਖਾਈ ਮਾੜਾ ਜਿਹਾ, ਵੱਜ ਗਏ ਦੋ ਕਿ ਨਹੀਂ?
ਟਾਈਮ ਇੱਕ ਪਚਵੰਜਾ ਹੋਇਆ ਜੀ।
ਹਾਂ, ਇੱਕ
ਬਾਕੀ ਆਪਣਾ ਇਹ ਅਸੂਲ ਆ ਜੀ, ਆਪਣੇ ਕੋਲੇ ਸਾਰਾ ਕੁਝ ਆਪਣਾ ਠੱਗੀ ਵਾਲਾ ਕੰਮ ਨਹੀਂ ਹੈਗਾ ਵੀ ਆਪਾਂ ਮੰਨ ਲਓ ਦੁੱਧ ਛੱਡ ਦਈਏ ਥੱਲੇ ਕੁਝ ਵੀ ਆ।
ਠੀਕ ਆ।
ਜੋ ਕੁਝ ਆਪਾਂ ਦੱਸਿਆ ਪਿਛਲੀ ਵੀਡੀਓ 'ਚ ਪਾਏ ਨਾ ਆਪਾਂ, ਉਹਨਾਂ ਨੇ ਆਪ ਫੋਨ ਲਾਇਆ ਵੀ ਇੰਨੀ ਵਧੀਆ ਮੱਝਾਂ ਨਿਕਲ ਗਈਆਂ।
ਹਾਂਜੀ ਹਾਂਜੀ,
ਅੱਜ ਆਪਾਂ ਝੂਠ ਮਾਰ ਲਾਂਗੇ, ਅਗਲੇ ਫਿਰ ਗਲਤ ਨਾ ਬੋਲਣਗੇ।
ਧੰਨਵਾਦ। ਗਲਤ ਬੋਲਣਗੇ, ਵਾਕਿਆ ਹੀ ਸਹੀ ਗੱਲ।
ਹਾਂਜੀ ਹਾਂਜੀ।
ਤੇ ਵੀਰੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ, ਜਿਹੜੀ ਆਪਾਂ ਦੇ ਦੇਣੀ ਮੇਰਾ ਭਰਾ? ਮੈਂ
ਰੇਟ ਇਹ ਹੈ ਜੀ, ਉਤਰਾ ਤੁਹਾਨੂੰ ਤੇ ਪਤਾ ਵੀ ਵੀਡੀਓ ਦੇ ਲੋਕੀ ਕਿੰਨੇ ਕਿੰਨੇ ਮੰਗੀ ਜਾਂਦੇ ਆ।
ਬੜਾ ਕੁਛ ਹੋਈ ਜਾਂਦਾ।
ਤਾਜੀ ਸੂਈ ਆ ਤੇ ਮੁੱਲ ਤੇ ਆਪਾਂ ਇਹਦਾ ਕਰਦੇ ਆ ਜੀ ਅੱਸੀ ਹਜ਼ਾਰ,
ਹਾਂ ਠੀਕ ਆ,
ਤੇ ਯੈਸ ਨੋ ਜਿਹੜੀ ਆ ਛਿਹੱਤਰ ਹਜ਼ਾਰ ਰੁਪਏ ਦੇ ਦਾਂਗੇ।
ਯੈਸ ਨੋ ਜੀ ਕਰਦੇ। ਛਿਹੱਤਰ ਹਜ਼ਾਰ ਦੀ, ਛਿਹੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ, ਉਹ ਚੋਂ ਹੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ। ਹਾਂਜੀ, ਹੁਣ ਤੁਹਾਨੂੰ ਪਤਾ ਵੀ ਕਿਤੇ ਵੀ ਆਪਾਂ ਮੰਨ ਲਓ ਗਿੱਲੀਆਂ ਮੱਝਾਂ ਮਿਲਦੀਆਂ ਨਹੀਂ ਹੈਗੀਆਂ।
ਨਹੀਂ ਠੀਕ, ਨਹੀਂ ਵਾਕਿਆ ਹੀ ਕੋਈ ਸ਼ੱਕ ਨਹੀਂ ਸੱਜਣੋ, ਕਰੋ ਤਸੱਲੀ।
ਹਾਂਜੀ,
ਛਿਹੱਤਰ ਹਜ਼ਾਰ ਚੋਂ ਮਾਨਤਾਨਾ। ਥਣ ਵੇਖੋ ਕਿੱਡਾ ਕੰਮ ਦਾ, ਦਸ ਸਿਰ ਦਾ ਤੋਂ ਜਾਂਦੀ ਨਹੀਂ ਮੈਂ, ਦੋ ਦਿਨ ਹੱਥ ਪਾਇਓ ਕਰਮ ਵਾਲੀ ਨੂੰ, ਕਿਉਂਕਿ ਕੱਦ ਵੀ ਚੰਗਾ ਤੇ ਥਣ ਲੇਵੇ ਦੀ ਕੁਆਲਿਟੀ ਚੰਗੀ ਆ। ਅੱਧਾ ਟਾਈਮ ਚਵਾਈ ਨੂੰ ਹੋਇਆ ਤੇ ਕੱਟੀ ਇਹਦੇ ਕੋਲੇ ਜਿਹੜੀ ਇਹ ਆ, ਦੇਖੋ ਗਿੱਲਾ ਨਾੜੂਆ ਨਾਲ ਆ। ਤੇ ਇਸ ਸਾਈਡ ਤੋਂ ਵੀ ਚੈੱਕ ਕਰ ਲਓ ਕਿ ਤੁਹਾਨੂੰ ਕੋਈ ਰਹਿ ਨਾ ਜਾਵੇ ਕਮੀ ਪੇਸ਼ੀ। ਵੇਖੋ ਚਾਰੇ ਥਣਾਂ ਦਾ ਆਪਸੀ ਗੈਪ ਦੂਰੀ ਨਾ ਕਰਮ ਵਾਲੀ ਨੂੰ ਬਹੁਤ ਸੋਹਣੀ ਲੱਗੀ ਆ। ਤੇ ਵੀਰੇ ਆਪਣੀ ਆਹ ਗੱਭਣ ਮੈਂ ਕਿਹੜਾ ਸੂਆ?
ਇਹ ਜੀ ਪੂਰਾ ਤੀਸਰਾ ਸੂਆ ਵਾ, ਇਹ ਵੀ ਆਪਾਂ ਮੰਨ ਲਓ ਪਿੰਡੋਂ ਲਈ ਆ ਤੇ ਦੁੱਧ ਤੇ ਮੰਨ ਲਓ ਵੀ ਇਹ ਬਾਰਾਂ ਕਿਲੋ ਆਰਾਮ ਨਾਲ ਦਿੰਦੀ ਆ।
ਠੀਕ ਆ, ਠੀਕ ਆ,
ਫਿਰ ਇਹਦਾ ਇਹ ਆ ਵੀ ਚਾਰੂ ਬੜੀ ਆ, ਜੋ ਕੁਛ ਮਰਜ਼ੀ ਪਾਈ ਆਓ ਉਹੀ ਖਾਧੀ ਜਾਂਦੀ ਆ।
ਠੀਕ ਆ, ਕੁਆਲਿਟੀ ਬਹੁਤ ਆ।
ਹਾਂਜੀ
ਦੁੱਧ ਦੂਜੇ ਸੂਏ ਬਾਰਾਂ ਦਿੱਤਾ, ਤੀਜੇ ਨੂੰ ਗੱਭਣ ਆ।
ਹਾਂਜੀ ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜੂ?
ਦਿਨ ਅਜੇ ਹਫਤਾ ਲੈਂਦੀ ਆ ਜੀ ਇਹ।
ਇੱਕ ਹਫਤਾ ਲੈ ਜੂ ਖੁੱਲਾ ਡੁੱਲਾ।
ਹਾਂਜੀ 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 ਹਾਂਜੀ।
ਲੇਵਾ ਬਹੁਤ ਸੋਹਣਾ ਤਿਆਰ ਕਰੂ। ਤੇ ਥਣਾ ਥੁਣਾ ਲੋ ਟਿੱਪੀ ਓਕੇ ਆ, ਕੱਢੀ ਬਾਹਰ ਮੇਰਾ ਭਰਾ।
ਇਹ ਇੱਕ ਨੰਬਰ ਹੈ ਜੀ। ਹਾਂਜੀ।
ਤੇ ਭਾਰ ਪੂਰ ਵੱਲੋਂ ਵੀ ਓਕੇ ਆ ਨਾ?
ਨਾ ਨਾ ਨਾ, ਉਹ ਆਪਣੀ ਗਰੰਟੀ ਆ ਜੀ।
ਭਾਰ ਵੱਲੋਂ ਗਰੰਟੀ ਆ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਬਾਕੀ ਜੇ ਕੋਈ ਪਸ਼ੂ ਭਾਰ ਚ ਆ ਜਾਂਦਾ ਤਾਂ ਸੱਜਣੋ ਥਣਾਂ 'ਚ ਠੁੱਕ ਜਾਂਦਾ। ਤੇ ਬਾਕੀ ਤੀਜਾ ਸੂਆ ਤੇ ਬਾਡੀ ਸਟਰਕਚਰ ਬਹੁਤ ਸੋਹਣਾ ਮੈਂ ਦਾ, ਚੰਗੀ ਨਿੱਗਰ ਆ। ਵੇਖੋ ਇਹ ਜਦੋਂ ਲੇਵਾ ਭਰ ਗਈ ਨਾ ਸੱਜਣੋ, ਲੱਤਾਂ ਖੋਲ ਖੋਲ ਕੇ ਤੁਰਿਆ ਕਰੂਗੀ, ਕਿਉਂਕਿ ਲੇਵਾ ਬਹੁਤ ਚੰਗਾ ਤਿਆਰ ਕਰੂਗੀ।
ਬਣੂ ਬਹੁਤ ਜ਼ਿਆਦੀ ਅਜੇ ਤਾਂ,
ਕੁਆਲਿਟੀ ਚੰਗੀ ਹੈ ਝੋਟੀ ਦੇ ਵਿੱਚ। ਬਾਕੀ ਵੀਰ ਕਹਿੰਦਾ ਵੀ ਟਿੱਪੀ ਟੁੱਪੀ ਐਨ ਓਕੇ ਆ, ਥਣਾ ਥੁਣਾ ਲੱਗੋਂ ਬੇਫਿਕਰ ਹੋ ਜਿਓ। ਬਾਕੀ ਤੁਸੀਂ ਪੈਸੇ ਖਰਚਣੇ ਆ, ਤੁਸੀਂ ਵੀ ਆਪਣੀ ਟਿੱਪ ਕੇ ਲਿਜਾ ਸਕਦੇ ਆ।
ਅਜੇ ਤਾਂ ਬਹੁਤ ਜ਼ਿਆਦੀ ਬਣੂਗੀ। ਢਿੱਲ ਵੇਖੋ ਕਿੰਨੀ ਹੈ ਇਹਦੇ। ਹਾਂ, ਬਹੁਤ ਜ਼ਿਆਦੀ ਢਿੱਲ।
ਹਾਂ, ਬਾਕੀ ਉਹ ਜੈਲੀ ਆ ਹਨਾ, ਵੀ ਐ ਲੂਤਲ ਮੈਂ ਨਹੀਂ।
ਹਾਂਜੀ, ਬਹੁਤ ਠੰਡੀ ਆ। ਬਾਕੀ ਜਿਸ ਤਰ੍ਹਾਂ ਮਰਜ਼ੀ ਆ ਵੇਖੋ ਲੈ, ਕੋਈ ਚੱਕਰ ਹੀ ਨਹੀਂ ਇਹਨੂੰ।
ਹਾਂ ਨਹੀਂ ਠੀਕ ਆ, ਸੀਲ ਸਾਊ ਆ।
ਹਾਂਜੀ
ਤੇ ਬਾਕੀ ਹੈ ਵੀ ਸ਼ਾਹ ਕਾਲੀ ਜਾਮਨ ਵਰਗੀ ਆ ਨਾ।
ਹਾਂਜੀ। ਬਹੁਤ ਜ਼ਿਆਦੀ ਸ਼ਾਹੀ, ਬਹੁਤ ਜ਼ਿਆਦੀ ਹੈ।
ਹਾਂ, ਸ਼ਾਹੀ ਕਿੰਨੀ ਹੈ ਨਾ ਇਹਦੇ ਚ।
ਹਾਂਜੀ,
ਤੇ ਵੀਰੇ ਇਹਦਾ ਰੇਟ ਕੀ ਰਹੂਗਾ ਆਪਣੀ ਮੈਂ ਦਾ?
ਇਹਦਾ ਹੀ ਆਪਾਂ ਨਾ ਤੇ ਉਹ ਜਿਸ ਤਰ੍ਹਾਂ ਸਾਡੇ ਮੱਝ ਜਾਂਦੇ ਗਾਡਣਾ ਕਟਾ ਬੰਨ੍ਹਣ ਵਾਲਾ ਕੰਮ ਆ, ਆਪਾਂ ਉਹ ਕਰਦੇ ਲਈ ਵੀ ਮੰਨ ਲਓ ਵੀ ਸਾਰੇ ਕੋਈ ਤਾਂ ਪਾਗਲ ਤੇ ਹੈ ਨਹੀਂਗਾ।
ਹਾਂਜੀ ਹਾਂਜੀ,
ਮੁੱਲ ਆਪਾਂ ਇਹਦਾ ਕਰਦੇ ਪਚਾਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਨਹੀਂ ਜਾਇਜ਼ ਆ, ਕੋਈ ਸ਼ੱਕ ਨਹੀਂ।
ਕੋਈ ਨਹੀਂ, ਉਹ ਚੋਂ ਮਾਨਤਾਨ ਕਰ ਦਾਂਗੇ।
ਅੱਸੀ ਚੋਂ ਵੀ?
ਹਾਂਜੀ, ਉਹ ਚੋਂ ਕਰ ਦਾਂਗੇ।
ਲਓ ਵੀ ਸੱਜਣੋ, ਅੱਸੀ ਹਜ਼ਾਰ ਚੋਂ ਵੀ ਮਾਨਤਾਨ ਹੋ ਜਾਣਾ।
ਹਾਂਜੀ,
ਤਾਜੀ ਮੈਂ ਆ ਤੇ ਦੁੱਧ ਵੀ ਬਾਰਾਂ ਕਿਲੋ, ਕੋਈ ਐ ਨਹੀਂ ਹੈਗਾ ਯਾਰ ਵੀ ਮੂੰਹ ਨਾਲ ਕਹਿਤਾ ਤੇ ਦਿੱਤਾ ਨਹੀਂ ਹੋਊਗਾ। ਤੁਸੀਂ ਵੀ ਚੈੱਕ ਕਰਦੇ ਆ ਰੋਜ਼, ਭੈਣਾਂ ਭਰਾ ਵੀਡੀਓ ਵੇਹਣੇ ਆ, ਆਪਾਂ ਰੋਜ਼ ਬਣਾਉਣੇ ਆ। ਕਰਮ ਵਾਲੀ ਇੰਨੇ ਦੁੱਧ ਤੋਂ ਜਾਂਦੀ ਨਹੀਂ, ਕਿਉਂਕਿ ਗਰਮੀ ਆ ਗਈ ਆ। ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਮੈਂ ਦੇਊਗੀ, ਪਤਲੀ ਚਮੜੀ ਦੀ ਆ। ਚੈੱਕ ਕਰਿਓ, ਆਹ ਦੇਖੋ ਕਿਵੇਂ ਨਾ ਕਰਮ ਵਾਲੀ ਆ, ਛਾਹ ਕਾਲੀ ਪਈ ਆ ਤੇ ਥਣ ਲੇਵੇ ਦੀ ਕੁਆਲਿਟੀ ਦਾ ਇੱਕ ਹਫ਼ਤੇ ਨੂੰ ਨਾ ਮੱਲਾਂ ਵਰਗੀ ਬਣ ਜਾਣੀ ਥੱਲਿਓ।
ਬਹੁਤ ਚਮੜੀ ਪਤਲੀ ਹੈ, ਵੇਖੋ ਜਿੱਥੋਂ ਮਰਜ਼ੀ ਭਾਲੋ।
ਕਰੋ ਚੈੱਕ, ਦੁੱਧ ਦੁੱਧ ਵਾਲੀ ਨਾੜ ਬਹੁਤ ਸੋਹਣੀ ਆਉਂਦੀ, ਸੁਭਾਅ ਬਹੁਤ ਚੰਗਾ। ਅੱਸੀ ਹਜ਼ਾਰ ਚੋਂ ਸੱਜਣੋ ਮਾਨ ਤਾਣਾ। ਭਰਾ ਦਾ ਨੰਬਰ ਸਕਰੀਨ ਤੇ ਚੱਲ ਰਿਹਾ।
ਆ ਸਾਰੀ ਵੇਖ ਲਓ ਅਜੇ ਪਿੱਛੇ ਆ,
ਹਾਂ, ਘਰ ਦੀ ਪਿੱਛੋਂ ਐ ਨੂੰ ਮਾੜੀ ਜੀ ਹੋਰ ਕਰਾ ਦਈਏ ਚੈੱਕ। ਵੇਖੋ ਸੱਜਣੋ,
ਬਹੁਤ ਜ਼ਿਆਦਾ ਬਣੂ ਅਜੇ ਤਾਂ।
ਹਾਂ ਨਹੀਂ ਮੈਂ ਤੇਰੀ ਬਹੁਤ ਚੰਗੀ ਆ ਵੀਰੇ, ਕੋਈ ਸ਼ੱਕ ਨਹੀਂ। ਤੇ ਬਾਕੀ ਯਾਰ ਰੇਟ ਵੀ ਜਾਇਜ਼ ਆ, ਕੋਈ ਐ ਨਜਾਇਜ਼ ਨਹੀਂ ਗੇ ਆਪਾਂ ਐਵੇਂ ਕਹਿ ਦਈਏ ਸੱਜਣੋ। ਤੇ ਇਹਦਾ ਛਿਹੱਤਰ ਹਜ਼ਾਰ ਚੋਂ ਮਾਨਤਾ ਨਾ, ਹਨਾ ਵੀਰੇ?
ਹਾਂਜੀ ਹਾਂਜੀ।
ਲਓ ਵੀ ਸੱਜਣੋ, ਮੈਂ ਘਰੇ ਦੁੱਧ ਪੀਣ ਨੂੰ ਇਹ ਵੀ ਕਰਮਾਂ ਵਾਲੀ ਚੰਗੀ ਆ, ਮਗਰ ਵੀ ਕੱਟੀ ਆ, ਇੱਕ ਤੋਂ ਦੋ ਬਣ ਜਾਣੀਆਂ। ਇੱਕ ਦੋ ਥਣ ਛੱਡ ਦਿਆ ਜੋ ਮਹੀਨਾ ਕੁ ਵੇਖਿਓ, ਥੋੜੀ ਡਰਦੀ ਆ। ਲੇਵੇ ਭਾਂਡੇ ਦੀ ਜਿੰਨੀ ਆ ਬਿਲਕੁਲ ਸਾਫ ਸੁਥਰੀ ਆ, ਚਵਾਈ ਇੱਕ ਨੰਬਰ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।